ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਭਾਰਤ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਵਿਗਲ ਵੱਜਿਆ ਹੋਇਆ ਤੇ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਉਣ 'ਤੇ ਲੱਗੀਆਂ ਹੋਈਆਂ। ਪਰ ਮੈਂ ਪਿਛਲੀ ਵਾਰੀ ਵੀ ਕਈ ਪੋਸਟਾਂ ਪਾਈਆਂ ਸੀਗੀਆਂ ਕਿ ਯਾਰ ਇਸ ਵਾਰ ਰੰਗਰੇਟਾ ਸੀ ਐਮ ਬਣਾਉਣ ਵਾਲੀ ਜਿਹੜੀ ਫੌਜ ਆ ਉਹ ਰੜਕੀ ਨਹੀਂ, ਪਰ ਪਤਾ ਨਹੀਂ ਕੀ ਗੱਲ ਆ, ਹੁਣ ਪੰਜ ਚਾਰ ਦਿਨਾਂ ਤੋਂ ਰੰਗਰੇਟਾ ਸੀ ਐਮ ਬਣਾਉਣ ਵਾਲੀ ਫੌਜ ਫਿਰ ਐਕਟਿਵ ਹੋ ਗਈ। ਇਹ ਸਾਰੇ ਦੇ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਰਿਜ਼ਰਵੇਸ਼ਨ ਦਾ ਲਾਭ ਲਿਆ। ਜਦੋਂ ਇਹ ਨੌਕਰੀ ਦੌਰਾਨ ਲੋਕ ਸੀਗੇ, ਮੈਂ ਇਹਨਾਂ ਨੂੰ ਲਗਭਗ ਸਾਰੇ ਲੋਕਾਂ ਨੂੰ ਜਾਣਦਾ, ਸਾਰੇ ਲੋਕਾਂ ਨਾਲ ਮੇਰੇ ਨਿੱਜੀ ਸੰਬੰਧ ਵੀ ਹੈਗੇ ਨੇ, ਮੈਂ ਉਹਨਾਂ ਦਾ ਸਤਿਕਾਰ ਵੀ ਕਰਦਾ। ਸਤਿਕਾਰ ਸਿਰਫ ਇਸ ਕਰਕੇ ਕਰਦਾ ਕਿਉਂਕਿ ਉਹ ਸਾਡੇ ਭਾਈਚਾਰੇ ਦੇ ਲੋਕ ਨੇ, ਸਾਡੇ ਸਮਾਜ ਦਾ ਅੰਗ ਨੇ। ਉਂਝ ਕੋਈ ਜੇ ਮਤਲਬ ਜੇ ਦੇਖਿਆ ਜਾਵੇ ਵਿਚਾਰਧਾਰਕ ਤੌਰ 'ਤੇ ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਫਿਰ ਐਕਟਿਵ ਹੋਏ ਨੇ ਔਰ ਖਾਸ ਤੌਰ 'ਤੇ ਫਰੀਦਕੋਟ ਲੋਕ ਸਭਾ ਹਲਕੇ ਦੇ ਲਈ ਐਕਟਿਵ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦੇਖੋ ਜੀ ਕਿ ਕਿਸੇ ਦੂਜੀਆਂ ਪਾਰਟੀਆਂ ਨੇ ਮਜ਼੍ਹਬੀ ਸਿੱਖ ਕੈਂਡੀਡੇਟ ਨਹੀਂ ਦਿੱਤਾ। ਹਰ ਵਾਰ ਇਹਨਾਂ ਦਾ ਇਹੀ ਇੱਕੋ ਹੀ ਰਾਗ ਹੁੰਦਾ, ਜਾਂ ਤਾਂ ਰੰਗਰੇਟਾ ਸੀ ਐਮ ਜਾਂ ਫਿਰ ਦੇਖੋ ਜੀ ਇਹਨਾਂ ਨੇ ਦੂਜਾ ਮਜ਼੍ਹਬੀ ਸਿੱਖ ਜਿਹੜਾ ਕੈਂਡੀਡੇਟ ਨਹੀਂ ਦਿੱਤਾ, ਚਾਹੇ ਉਹ ਐਮ ਐਲ ਏ 'ਚ ਹੋਵੇ ਚਾਹੇ ਉਹ ਐਮ ਪੀ 'ਚ ਹੋਵੇ। ਔਰ ਇਹ ਮਜ਼੍ਹਬੀ ਸਿੱਖ ਸਿਰਫ ਉਹਨਾਂ ਨੂੰ ਗਿਣਦੇ ਆ ਜਿਹੜੇ ਮਜ਼੍ਹਬੀ ਸਿੱਖ ਮਨੂਵਾਦੀ ਪਾਰਟੀਆਂ ਦੇ ਵਿੱਚ ਕੰਮ ਕਰਦੇ ਨੇ। ਔਰ ਇਹਨਾਂ ਨੂੰ ਇਹ ਨਹੀਂ ਦਿਸਿਆ ਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਐਡਵੋਕੇਟ ਸਰਦਾਰ ਗੁਰਬਖਸ਼ ਸਿੰਘ ਚੌਹਾਨ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਚੋਣ ਲੜਦੇ ਆ, ਉਹ ਉਹ ਨਹੀਂ ਇਹਨਾਂ ਨੂੰ ਦਿਸਿਆ। ਦਿਸਿਆ ਕੌਣ? ਹੰਸਰਾਜ ਹੰਸ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਟਿਕਟ 'ਤੇ ਜਿਹੜੀ ਚੋਣ ਲੜ ਰਹੇ ਨੇ। ਮੇਰਾ ਕੋਈ ਹੰਸਰਾਜ ਹੰਸ ਜੀ ਨਾਲ ਨਿੱਜੀ ਵਿਰੋਧ ਨਹੀਂ, ਮੇਰੇ ਉਹਨਾਂ ਨਾਲ, ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਨਾਲ ਨਿੱਜੀ ਸੰਬੰਧ ਵੀ ਹੈਗੇ ਨੇ। ਮੈਂ ਉਹਨਾਂ ਦੇ ਘਰ ਵੀ ਕਈ ਵਾਰ ਗਿਆ, ਘਰ ਉਹਨਾਂ ਦੇ ਖਾਣਾ ਵੀ ਖਾਧਾ ਬੈਠ ਕੇ। ਪਰ ਉਹ ਇੱਕ ਜਿਹੜਾ ਹੋਰ ਰੂਪ ਦੇ ਵਿੱਚ, ਰਾਜਨੀਤਿਕ ਤੌਰ 'ਤੇ ਨਹੀਂ। ਪਰ ਜਦੋਂ ਉਹ ਪਿਛਲੇ ਪੰਜ ਸਾਲ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣੇ ਦਿੱਲੀ ਤੋਂ, ਕਦੇ ਵੀ ਉਹਨਾਂ ਨੇ ਕੋਈ ਸਮਾਜ ਦੀ ਗੱਲ ਕੀਤੀ? ਕਦੇ ਵੀ। ਮਨੀਸ਼ਾ ਵਾਲਮੀਕੀ ਇੱਕ ਸਾਡੀ ਬੱਚੀ ਸੀ ਬੜੀ ਪਿਆਰੀ, ਜਿਹੜੀ ਵਾਲਮੀਕਨ ਕੌਮ ਦੇ ਨਾਲ ਹੀ ਸੰਬੰਧਿਤ ਸੀਗੀ, ਜਿਹੜੀ ਕੌਮ ਦੇ ਹੰਸਰਾਜ ਹੰਸ ਜੀ ਹੈਗੇ ਨੇ। ਉਹਨਾਂ ਨੂੰ ਉਹਨਾਂ ਦੇ ਨਾਲ ਕੀ ਹੋਇਆ, ਮਤਲਬ ਕਿ ਇੱਕ ਗੈਂਗ ਰੇਪ ਹੋਇਆ, ਗੈਂਗ ਰੇਪ ਤੋਂ ਬਾਅਦ ਉਹਨਾਂ ਦਾ ਮਤਲਬ ਕੀ ਹੁਣ ਹੋਈਆਂ ਗੱਲਾਂ, ਇਹ ਬੰਦੇ ਨੇ ਜ਼ੁਬਾਨ ਤੱਕ ਨਹੀਂ ਖੋਲ੍ਹੀ। ਉਸ ਤੋਂ ਬਿਨਾਂ ਹੋਰ ਕਿੰਨੇ ਹੀ ਮਸਲੇ ਹੋਏ ਐਸਸੀ ਸਮਾਜ ਦੇ, ਕਿਤੇ ਇਸ ਬੰਦੇ ਨੇ ਕੋਈ ਆਪਣਾ ਜ਼ੁਬਾਨ ਦੇ ਵਿੱਚੋਂ ਕੋਈ ਦੋ ਸ਼ਬਦ ਬ- ਬੋਲੇ? ਕਿਉਂ ਨਹੀਂ ਬੋਲੇ? ਕਿਉਂਕਿ ਇਹਨਾਂ ਦੀ ਉਹਨਾਂ ਪਾਰਟੀਆਂ ਦੇ ਵਿੱਚ ਜਾ ਕੇ ਬੋਲਣ ਦੀ ਔਕਾਤ ਹੀ ਨਹੀਂ। ਇਹਨਾਂ ਦੀ ਇੰਨੀ ਹਿੰਮਤ ਨਹੀਂ ਕਿ ਇਹ ਬੋਲ ਪੈਣਗੇ। ਇਹਨਾਂ ਨੂੰ ਸਿਰਫ ਵਰਤਿਆ ਜਾਂਦਾ ਰਿਜ਼ਰਵ ਸੀਟਾਂ ਲਈ ਵੀ, ਕਿਉਂਕਿ ਇੱਥੇ ਕੋਈ ਹੋਰ ਖੜ੍ਹ ਨਹੀਂ ਸਕਦਾ, ਤਾਂ ਰਿਜ਼ਰਵ ਸੀਟਾਂ 'ਤੇ ਖੜ੍ਹਾਉਣ ਦੇ ਲਈ ਫਿਰ ਅਜਿਹੇ ਲੋਕਾਂ ਨੂੰ ਵਰਤਿਆ ਜਾਂਦਾ। ਤਾਂ ਉਹ ਲੋਕ ਜਿਹੜੇ ਰੰਗਰੇਟਾ ਸੀ ਐਮ ਵਾਲੇ, ਜਿਹੜੇ ਹਰ ਵਾਰ ਮਤਲਬ ਖਾਸ ਤੌਰ 'ਤੇ ਮਜ਼੍ਹਬੀ ਸਿੱਖ ਸਮਾਜ ਦਾ ਜਿਹੜਾ ਨੁਕਸਾਨ ਕਰਦੇ ਆ ਵੱਡੀ ਪੱਧਰ 'ਤੇ, ਉਹ ਫੇਰ ਐਕਟਿਵ ਹੋ ਗਏ ਨੇ, ਹੈ ਨਾ। ਅਤੇ ਪਿਛਲੇ ਦਿਨੀਂ ਮਤਲਬ ਕਰਕੇ ਦਿਖਾਉਂਦੇ ਸੀਗੇ, ਕਿਤੇ ਉਹ ਕੈਪਟਨ ਦੇ ਨਾਲ ਹੁੰਦੇ ਆ। ਇੱਕ ਨੇ ਤਾਂ ਇਹ ਵੀਡੀਓ ਪਾਤੀ ਕਿ ਦੇਖੋ ਜੀ, ਮੈਂ ਕਹਿੰਦਾ ਫਲਾਨਾ ਸਿੰਘ ਫਲਾਨਾ ਸਿੰਘ, ਆਪਦਾ ਗੋਤ ਦੱਸ ਕੇ ਨਾਲ ਸਾਰੀਆਂ ਪਾਰਟੀਆਂ ਨੇ ਮਜ਼੍ਹਬੀ ਸਿੱਖ ਕੈਂਡੀਡੇਟ ਨਹੀਂ ਦਿੱਤਾ, ਹੁਣ ਮੈਂ ਜਿਹੜਾ ਹੈਗਾ ਆਜ਼ਾਦ ਉਮੀਦਵਾਰ ਖੜ੍ਹਨ ਲੱਗਾ ਫਰੀਦਕੋਟ ਤੋਂ। ਕੋਈ ਨਹੀਂ ਕਹਿੰਦਾ ਵੀ ਗੁਰਬਖਸ਼ ਸਿੰਘ ਚੌਹਾਨ ਰੰਗਰੇਟੇ ਗੁਰੂ ਕੇ ਬੇਟੇ ਕੌਮ ਦੇ ਨਾਲ ਸੰਬੰਧਿਤ ਹੈ ਅਤੇ ਔਰ ਭਾਰਤ ਦੀ ਤੀਜੇ ਨੰਬਰ ਦੀ ਰਾਸ਼ਟਰੀ ਪਾਰਟੀ ਦਾ ਉਮੀਦਵਾਰ ਆ, ਵੀ ਅਸੀਂ ਸਾਰੇ ਉੱਧਰ ਹੋਈਏ। ਜੇ ਗੱਲ ਜਾਤ ਦੀ ਹੋਈ ਆ, ਵੈਸੇ ਤਾਂ ਅਸੀਂ ਕਹਿੰਦੇ ਬਹੁਜਨ ਸਮਾਜ ਬਣਾਓ, ਜਾਤ ਦੀ ਕੋਈ ਗੱਲ ਨਹੀਂ ਹੈਗੀ। ਬਹੁਜਨ ਸਮਾਜ ਜਿਹੜਾ ਬੰਦਾ ਅੰਬੇਡਕਰਵਾਦੀ ਆ, ਉਹ ਕਿਸੇ ਵੀ ਜਾਤ ਦਾ ਹੋ ਸਕਦਾ, ਜੱਟ ਤੋਂ ਲੈ ਕੇ ਗਿੱਦੜ ਕੁੱਟ ਤੱਕ ਅਤੇ ਜਿਹੜੀਆਂ ਘੱਟ ਗਿਣਤੀਆਂ, ਇਹ ਸਾਰਾ ਬਹੁਜਨ ਸਮਾਜ ਆ, ਜਿਸ ਤਰੀਕੇ ਨਾਲ ਡਿਫਾਈਨ ਕਰਦੇ ਸੀਗੇ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ। ਪਰ ਜੇ ਇਹ ਜਾਤੀ ਦੇ ਤੌਰ 'ਤੇ ਹੀ ਗੱਲ ਕਰਨਾ ਚਾਹੁੰਦੇ ਤਾਂ ਗੁਰਬਖਸ਼ ਸਿੰਘ ਚੌਹਾਨ ਨੂੰ ਕਿਉਂ ਨਹੀਂ ਇਹਨਾਂ ਨੇ ਹਮਾਇਤ ਕੀਤੀ ਬਈ? ਇੱਥੋਂ ਇਹਨਾਂ ਦਾ ਖਾਸ ਮਕਸਦ ਝਲਕਦਾ, ਕਿਉਂਕਿ ਇਹਨਾਂ ਲੋਕਾਂ ਨੇ ਚੋਣਾਂ ਦੇ ਦੌਰਾਨ ਮਨੂਵਾਦੀ ਪਾਰਟੀਆਂ ਦੀਆਂ ਗੱਡੀਆਂ ਵਿੱਚ ਬੈਠ ਕੇ ਆਨੰਦ ਮਾਣਨਾ ਹੁੰਦਾ ਮਹੀਨਾ ਮਹੀਨਾ ਡੇਢ ਮਹੀਨਾ। ਉਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ ਨੇ ਆਪਣੀ ਐਸ਼ੋ ਆਰਾਮ, ਮਸਤੀ ਪ੍ਰਸਤੀ, ਤੋਰੀ ਫੁਲਕਾ ਜਿਹੜਾ ਉਹ ਚਲਾਉਣਾ ਹੁੰਦਾ ਮਨੂਵਾਦੀ ਪਾਰਟੀਆਂ ਦੇ ਕੋਲੋਂ, ਕਿ ਸਮਾਜ ਨੂੰ ਗੁੰਮਰਾਹ ਕਰਕੇ ਵੀ ਉਹ ਭੁਗਤਾਉਣਗੇ। ਪਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਆ ਕਿ ਸਮਾਜ ਬਹੁਤਾ ਇਹਨਾਂ ਦੇ ਮਗਰ ਲੱਗਦਾ ਨਹੀਂ। ਇਹਨਾਂ ਦੇ ਵਿੱਚੋਂ ਕਈ ਬੰਦਿਆਂ ਨੇ ਚੋਣਾਂ ਵੀ ਲੜ ਕੇ ਦੇਖੀਆਂ ਵੱਖ-ਵੱਖ ਪਾਰਟੀਆਂ ਵੱਲੋਂ, ਕਿਸੇ ਨੇ ਕੈਪਟਨ ਦੀ ਪਾਰਟੀ ਵੱਲੋਂ, ਕਿਸੇ ਨੇ ਹੋਰ ਐਰਾ ਗੈਰਾ, ਹੈ ਨਾ, ਸਾਰੀਆਂ। ਸੋ ਮੇਰੀ ਉਹਨਾਂ ਲੋਕਾਂ ਨੂੰ ਇੱਕ ਬੇਨਤੀ ਹੈ, ਬੇਨਤੀ ਨੂੰ ਮੈਂ ਨਸੀਹਤ ਦਿੰਦਾ ਉਹਨਾਂ ਲੋਕਾਂ ਨੂੰ ਕਿ ਜਿਸ ਦਿਨ ਜਿਹੜੀ ਪਾਰਟੀ ਦੀ ਤੁਸੀਂ ਹਮਾਇਤ ਕਰ ਰਹੇ ਹੋ, ਭਾਰਤੀ ਜਨਤਾ ਪਾਰਟੀ ਦੀ, ਇਸ ਪਾਰਟੀ ਨੇ ਜਿਸ ਦਿਨ ਸੰਵਿਧਾਨ ਖਤਮ ਕਰਤਾ ਔਰ ਔਰ ਇਹਦਾ ਹੰਡਰਡ ਵਨ ਪਰਸੈਂਟ ਨਹੀਂ ਹੰਡਰਡ ਟੈਨ ਪਰਸੈਂਟ ਆ, ਇਹ ਸੰਵਿਧਾਨ ਨੂੰ ਖਤਮ ਕਰਕੇ ਦੁਬਾਰਾ ਭਾਰਤ ਦੇ ਵਿੱਚ ਮਨੂ ਸਿਮਰਤੀ ਦੇ ਆਧਾਰਿਤ ਸੰਵਿਧਾਨ ਬਣਾਉਣ ਦੇ ਲਈ ਪੂਰੀ ਤਰ੍ਹਾਂ ਇਹ ਮੈਨੂੰ ਲੱਗਦਾ ਤਤਪਰ ਹੈਗੇ ਨੇ। ਔਰ ਕਥਿਤ ਤੌਰ 'ਤੇ ਇਹਨਾਂ ਨੇ ਉਸ ਦਾ ਖਰੜਾ ਵੀ ਤਿਆਰ ਕੀਤਾ ਹੋਇਆ, ਜਿਹੜੇ ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਆਉਂਦੇ ਰਹੇ ਨੇ।
ਔਰ ਜਿਸ ਦਿਨ ਇਹ ਕਿਤੇ ਸੰਵਿਧਾਨ ਖਤਮ ਹੋ ਗਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵਾਲਾ, ਤਾਂ ਜਿੰਨੇ ਤੁਸੀਂ ਸਮਾਜ ਦੇ ਕੌਲੀ ਚੱਟ ਲੋਕ ਹੋ, ਤੁਹਾਨੂੰ ਵੀ ਉਸੇ ਸਥਿਤੀ ਦੇ ਵਿੱਚੋਂ ਗੁਜ਼ਰਨਾ ਪੈਣਾ ਜਿਹੜੀ ਸਥਿਤੀ ਦੇ ਵਿੱਚੋਂ ਦੂਸਰਾ ਸਮਾਜ ਗੁਜ਼ਰੂਗਾ। ਜਿਸ ਤਰੀਕੇ ਨਾਲ ਪਹਿਲਾਂ ਸਾਡੇ ਮੂੰਹ ਦੇ ਮੂਹਰੇ ਕੁੱਜੇ ਤੇ ਪਿੱਠ ਪਿੱਛੇ ਝਾੜੂ ਹੁੰਦਾ ਸੀ ਨਾ, ਤਾਂ ਉਹ ਇਕੱਲਾ ਕਿਤੇ ਉਹਨਾਂ ਲੋਕਾਂ ਦੇ ਨਹੀਂ ਸੀਗਾ ਜਿਹੜੇ ਲੋਕ ਇਹਨਾਂ ਦੀ ਵਿਰੋਧਤਾ ਕਰਦੇ ਸੀ ਮਨੂਵਾਦ ਦੀ, ਉਹ ਸਾਰੇ ਸਮਾਜ ਦੇ ਨਾਲ ਹੀ ਵਿਵਹਾਰ ਹੁੰਦਾ ਸੀ। ਤੇ ਰੱਬ ਦਾ ਵਾਸਤਾ ਹੈ, ਤੁਸੀਂ ਲੋਕ ਕਿਹਾ ਐਡਾ ਆਪਣਾ ਜਿਹੜਾ ਖੂਨ ਆ ਉਹ ਸਫੈਦ ਨਾ ਕਰੋ। ਰੱਬ ਨੇ ਵੀ ਨਹੀਂ ਤੁਹਾਨੂੰ ਬਖਸ਼ਣਾ। ਜੇਕਰ ਕੋਈ ਰੱਬ ਹੈ ਤਾਂ ਤੁਹਾਡੀ ਔਲਾਦ ਹੀ ਤੁਹਾਡੇ ਜੁੱਤੀਆਂ ਮਾਰੂਗੀ ਇੱਕ ਦਿਨ ਕਿ ਤੁਸੀਂ ਸਮਾਜ ਦੇ ਨਾਲ ਏਡੀ ਵੱਡੀ ਗੱਦਾਰੀ ਕਰਦੇ ਰਹੇ ਹੋ, ਤੁਹਾਡਾ ਖੂਨ ਜਿਹੜਾ ਇੰਨਾ ਸਫੈਦ ਹੋਇਆ। ਤੁਸੀਂ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਜਿਹੜੀ ਰਿਜ਼ਰਵੇਸ਼ਨ ਆ ਉਹਦਾ ਲਾਭ ਤੁਸੀਂ ਲੈ ਕੇ ਆਪਣੀ ਜ਼ਿੰਦਗੀ ਨੂੰ ਆਨੰਦਮਈ ਬਣਾਉਂਦੇ ਰਹੇ ਹੋ, ਤੇ ਹੁਣ ਦੁਬਾਰਾ ਫਿਰ ਸਮਾਜ ਦੇ ਉਹਨਾਂ ਭੋਲੇ ਭਾਲੇ ਲੋਕਾਂ ਦੇ ਸਿਰ 'ਤੇ ਬੈਠਣ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਰਿਜ਼ਰਵ ਸ਼ੀਟ ਤੋਂ ਕੋਈ ਐਮ ਐਲ ਏ ਬਣਨ ਨੂੰ, ਕੋਈ ਸਰਪੰਚ ਬਣਨ ਨੂੰ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨ ਨੂੰ, ਕੋਈ ਬਲਾਕ ਸੰਮਤੀ ਮੈਂਬਰ ਬਣਨ ਨੂੰ ਉਤਾਵਲਾ ਹੈ ਵੀ ਵੀ ਮੈਂ ਮਰਦੇ ਦਮ ਤੱਕ ਰਿਜ਼ਰਵੇਸ਼ਨ ਛੱਡਾਂ ਨਾ। ਸੋ ਕੁਝ ਨਾ ਕੁਝ ਆਪਣੀ ਸੰਗ ਸ਼ਰਮ ਕਰੋ। ਜੇਕਰ ਇਹ ਸੰਵਿਧਾਨ ਖਤਮ ਹੋ ਗਿਆ ਨਾ, ਤਾਂ ਤੁਸੀਂ ਇਸ ਗੱਲ ਦੇ ਜ਼ਿੰਮੇਵਾਰ ਲੋਕ ਹੋਵੋਗੇ। ਜੇਕਰ ਤੁਸੀਂ ਕੋਈ ਐਮ ਐਲ ਏ, ਐਮ ਪੀ ਬਣਨਾ, ਕੋਈ ਪੋਲੀਟਿਕਸ ਦੇ ਵਿੱਚ ਕਾਮਯਾਬ ਹੋਣਾ, ਤਾਂ ਤੁਹਾਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਐਡਾ ਵੱਡਾ ਮੰਚ ਦੇ ਕੇ ਗਏ ਨੇ ਬਹੁਜਨ ਸਮਾਜ ਪਾਰਟੀ ਦੇ ਨਾਂ ਦਾ, ਤਾਂ ਤੁਸੀਂ ਉੱਥੇ ਆਣ ਕੇ ਵੀ ਬਣ ਸਕਦੇ ਹੋ, ਉੱਥੋਂ ਆਣ ਕੇ ਆਪਣਾ ਗੋਲ ਬਹੁਤ ਚੰਗੇ ਤਰੀਕੇ ਨਾਲ ਅਚੀਵ ਕਰ ਸਕਦੇ ਹੋ। ਪਰ ਨਹੀਂ, ਤੁਹਾਡਾ ਗੋਲ ਇਹ ਨਹੀਂ ਹੈ। ਤੁਹਾਡਾ ਗੋਲ ਆ ਸਮਾਜ ਦੇ ਨਾਲ ਗੱਦਾਰੀ ਕਰਨੀ, ਗੱਦਾਰੀ ਕਰਕੇ ਸਮਾਜ ਦੀ, ਆਪਣੇ ਪਰਿਵਾਰ ਨੂੰ ਮਜ਼ਬੂਤ ਕਰਨਾ ਫਰਜ਼ੀ ਟਾਈਮ ਲਈ। ਪਰ ਜਿਸ ਦਿਨ ਇਹ ਸੰਵਿਧਾਨ ਖਤਮ ਹੋ ਗਿਆ, ਤੁਹਾਡੇ ਪਰਿਵਾਰ ਦੀ ਤਰੱਕੀ ਵੀ ਤਹਿਸ ਨਹਿਸ ਹੋ ਜੂਗੀ, ਸਮਾਜ ਨੇ ਤਾਂ ਤਹਿਸ ਨਹਿਸ ਹੋਣਾ ਹੀ ਹੈ। ਸੋ ਮੇਰੀ ਬੇਨਤੀ ਆ, ਸ਼ਰਮ ਕਰੋ ਕੁਝ। ਜੇਕਰ ਤੁਸੀਂ ਜਾਤ ਦੇ ਨਾਂ 'ਤੇ ਚੱਲਣਾ ਤਾਂ ਫਰੀਦਕੋਟ ਦੇ ਵਿੱਚ ਇੱਕੋ ਇੱਕ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਨੇ, ਗੁਰਬਖਸ਼ ਸਿੰਘ ਚੌਹਾਨ ਐਡਵੋਕੇਟ ਸਾਹਿਬ, ਉਹਨਾਂ ਦੇ ਬੇਟੇ ਵੀ ਐਡਵੋਕੇਟ ਨੇ, ਉਹਨਾਂ ਨੂੰ ਦੂਜਾ ਕਾਮਯਾਬ ਕਰੋ। ਕਿਉਂਕਿ ਬਹੁਤ ਦੂਜੇ ਜਿਹੜੇ ਉਮੀਦਵਾਰ ਆ, ਜ ਜਿਸ ਤਰੀਕੇ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਆ, ਉਹ ਵੀ ਕਥਿਤ ਤੌਰ 'ਤੇ ਮੇਰੇ ਖਿਆਲ ਦੇ ਨਾਲ, ਮੈਂ ਉਹਦੀ ਆਰ ਟੀ ਆਈ ਵੀ ਪਾਈ ਆ ਪਰ ਮੈਨੂੰ ਹਜੇ ਤੱਕ ਜਵਾਬ ਨਹੀਂ ਮਿਲਿਆ, ਉਹ ਐਸ ਸੀ ਨਹੀਂ ਗਾ। ਜਿੱਥੋਂ ਤੱਕ ਮੈਨੂੰ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਉਹ ਮੁਸਲਿਮ ਕਮਿਊਨਿਟੀ ਨਾਲ ਸੰਬੰਧਿਤ ਆ।
ਬਹੁਤ ਸਾਰੇ ਬੰਦਿਆਂ ਦੀਆਂ ਇਹਦੇ ਵਿੱਚ ਜਿਹੜੀਆਂ ਆਈਆਂ ਸੀ ਤੇ ਮੁਹੰਮਦ ਸਦੀਕ ਦੀ ਕਮਿਊਨਿਟੀ ਦੇ ਨਾਲ ਸੰਬੰਧਿਤ ਆ, ਤਾਂ ਮੁਹੰਮਦ ਸਦੀਕ ਦੀ ਕਮਿਊਨਿਟੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਹ ਡਿਸਕੁਆਲੀਫਾਈ ਕੀਤਾ ਹੋਇਆ। ਤਾਂ ਮਜ਼੍ਹਬੀ ਸਿੱਖ ਗੁਰਬਖਸ਼ ਸਿੰਘ ਚੌਹਾਨ ਐਡਵੋਕੇਟ ਸਾਹਿਬ ਨੇ, ਜੇਕਰ ਤੁਸੀਂ ਚਾਹੁੰਦੇ ਹੋ ਵੀ ਕੌਮੀ ਗੱਲ ਕਰ ਕਰੋ ਤਾਂ ਉਹਨਾਂ ਦੀ ਹਮਾਇਤ ਕਰੋ, ਇਸ ਹੰਸਰਾਜ ਹੰਸ ਦੀ ਹਮਾਇਤ ਨਾ ਕਰੋ, ਕਿਉਂਕਿ ਹੰਸਰਾਜ ਹੰਸ ਵਿਚਾਰਾ ਚਾਹੁੰਦਿਆਂ ਹੋਇਆਂ ਵੀ ਸਮਾਜ ਦੀ ਗੱਲ ਨਹੀਂ ਕਰ ਸਕੇਗਾ। ਗੱਲ ਸਮਾਜ ਦੀ ਸਿਰਫ ਤੇ ਸਿਰਫ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਜਾਂ ਕੈਂਡੀਡੇਟ ਹੀ ਕਰ ਸਕੇਗਾ। ਇਹਦੀ ਸਪਸ਼ਟ ਉਦਾਹਰਨ ਆ ਜਿਹੜੀ ਇਹ ਸਾਡੀ ਡਾਕਟਰ ਨਛੱਤਰਪਾਲ ਜੀ ਨੇ, ਜਿਸ ਤਰੀਕੇ ਦੇ ਨਾਲ ਉਹ ਵਿਧਾਨ ਸਭਾ ਦੇ ਵਿੱਚ ਗੂੰਜਦੇ ਨੇ, ਜੋ ਗੱਲਬਾਤ ਸਾਡੇ ਸਮਾਜ ਦੀ ਰੱਖਦੇ ਆ। ਹੋਰ ਆ ਜਿਹੜੇ ਛੱਤੜ ਸਾਲ ਬਦਲਾਅ ਦੇ ਨਾਂ 'ਤੇ ਜਿਹੜੇ ਲੋਕ ਲਿਆਂਦੇ ਆ, ਇਹਨਾਂ ਦੇ ਵਿੱਚੋਂ ਮੇਰੇ ਖਿਆਲ 'ਚ ਉਣੱਤੀ ਦੇ ਕਰੀਬ ਹੈਗੇ ਨੇ, ਅਤੇ ਕਦੇ ਉਹਨਾਂ ਨੇ ਕਿਤੇ ਚੂੰ ਨਹੀਂ ਕੀਤੀ, ਮੂੰਹ ਨਹੀਂ ਖੋਲ੍ਹਿਆ, ਸਿਉਂਤਾ ਗਿਆ ਮੂੰਹ ਉਹਨਾਂ ਦਾ। ਹੋਰ ਵੀ ਇੱਕ ਸਾਡੇ ਕੋਲੇ ਬੜੀਆਂ ਉਦਾਹਰਨਾਂ ਹੈ, ਜਿਹੜਾ ਇੰਨਾ ਟਾਈਮ ਨਹੀਂ ਹੈਗਾ ਇੱਥੇ ਗੱਲ ਕਰਨ ਦਾ। ਸੋ ਮੇਰੀ ਬੇਨਤੀ ਹੈ ਖਾਸ ਤੌਰ 'ਤੇ ਫਰੀਦਕੋਟ ਲੋਕ ਸਭਾ ਹਲਕੇ ਦੇ ਭੈਣਾਂ ਭਰਾਵਾਂ ਨੂੰ, ਬਹੁਜਨ ਸਮਾਜ ਦੇ ਲੋਕਾਂ ਨੂੰ ਕਿ ਅੱਜ ਤੁਹਾਡੇ ਕੋਲੇ ਮੌਕਾ ਹੈ। ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ। ਫਿਰ ਪੰਜ ਸਾਲ ਚੀਕਾਂ ਮਾਰੀ ਜਾਵਾਂਗੇ, ਰੋਈ ਜਾਵਾਂਗੇ, ਪਿੱਟੀ ਜਾਵਾਂਗੇ, ਚੰਘਾੜਾ ਮਾਰੀ ਜਾਵਾਂਗੇ, ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਆਹ ਹੋ ਗਿਆ। ਅੱਜ ਮੌਕਾ ਹੈ, ਜੇਕਰ ਤੁਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਉਹ ਤਾਕਤ ਬਖਸ਼ੋਗੇ ਜਿਹੜੀ ਤਾਕਤ ਨੇ ਤੁਹਾਡੀ ਤਕਦੀਰ ਲਿਖਣੀ ਹੈ, ਤਾਂ ਫਿਰ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਚੀਕਾਂ ਮਾਰਨ ਦੀ ਲੋੜ ਨਹੀਂ ਪਊਗੀ, ਤੁਹਾਡੇ ਮਸਲੇ ਆਪਣੇ ਆਪ ਹੱਲ ਹੁੰਦੇ ਜਾਣਗੇ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।